ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ। ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ। ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ। ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ।